ਦੋਸਤੋ, Olympics ਦੇ ਇਤਿਹਾਸ ਦੀ ਚਰਚਾ ਚੱਲ ਰਹੀ ਸੀ। ਆਪਾਂ ਗੱਲ ਕੀਤੀ ਸੀ ਪਿਛਲੇ ਐਪੀਸੋਡ ਦੇ ਵਿੱਚ Olympics ਦਾ ਪ੍ਰਾਚੀਨ ਇਤਿਹਾਸ, ਜੋ 776 BC ਤੋਂ ਸ਼ੁਰੂ ਹੋਇਆ ਸੀ ਤੇ 394 AD ਚ ਆ ਕੇ Olympics ਖਤਮ ਹੋ ਗਈ ਸੀ। ਉਸ ਤੋਂ ਬਾਅਦ ਅਗਲੇ ਅੱਜ ਕਿਸ਼ਤ ਦੇ ਵਿੱਚ ਮਾਡਰਨ Olympics ਦੀ ਗੱਲ ਕਰਾਂਗੇ, ਜੋ ਪੈਰਿਸ ਵਿਖੇ Olympics ਹੋ ਰਹੀਆਂ ਨੇ। ਇਹ Olympics ਦਾ ਨਵਾਂ ਰੂਪ ਹੈ। ਜਦੋਂ 394 AD ਦੇ ਵਿੱਚ Olympics ਖਤਮ ਹੋਈ, ਉਸ ਤੋਂ ਬਾਅਦ 15 ਸਦੀਆਂ Olympics ਨਹੀਂ ਹੋਈਆਂ ਤੇ 1800 ਈਸਵੀ ਜਦੋਂ ਗੱਲ ਚੱਲੀ Olympics ਕਰਾਉਣੀ ਹੈ, ਤਾਂ ਫਰਾਂਸ ਦੇ ਪੈਰਿਸ ਡੀ ਕਿਊਬਰਟਨ ਨੇ ਇਹ ਫੁਰਨਾ ਫੁਰਿਆ। ਕੁਬਰਟਨ ਦੀ ਇਹ ਪਲੈਨਿੰਗ ਸੀ ਵੀ Olympics ਕਰਾਈ ਜਾਵੇ ਤੇ 1896 ਦੇ ਵਿੱਚ ਏਥਨਸ ਵਿਖੇ ਪਹਿਲੀ ਮਾਡਰਨ Olympics ਹੋਈ। ਦੁਬਾਰਾ Olympics ਦਾ ਰਿਵਾਈਵ ਉਸੇ ਹੀ ਯੂਨਾਨ ਦੇ ਸ਼ਹਿਰ ਏਥਨਸ ਵਿਖੇ ਹੋਇਆ ਤੇ ਕਿਸੇ ਵੇਲੇ 180 ਮੀਟਰ ਤੋਂ ਸ਼ੁਰੂ ਹੋਈ ਸੀ Olympics. ਤੇ ਜਦੋਂ ਏਥਨਸ 'ਚ ਪਹਿਲੀਆਂ Olympics ਹੋਈਆਂ ਮਾਡਰਨ 1896 'ਚ, ਤਾਂ 10 ਮੁਲਕਾਂ ਦੇ ਉੱਥੇ 241 ਖਿਡਾਰੀਆਂ ਨੇ ਹਿੱਸਾ ਲਿਆ, ਜਿੱਥੇ 9 ਦੇ ਕਰੀਬ ਸਪੋਰਟਸ ਤੇ 43 ਇਵੈਂਟਸ ਦੇ ਮੁਕਾਬਲੇ ਕਰਾਏ ਗਏ। ਕਾਫਲੇ ਦੀ ਗੱਲ ਕਰਾਂਗੇ, 1896 ਏਥਨਸ ਤੋਂ ਬਾਅਦ 1900 ਦੇ ਵਿੱਚ ਪੈਰਿਸ ਦੇ ਵਿੱਚ Olympics ਹੋਈ, ਜੋ ਦੂਜੀ Olympics ਸੀਗੀ। ਇੰਡੀਆ ਦੀ ਵੀ ਨਾਲ ਮੈਂ ਗੱਲ ਕਰਦਾ ਰਵਾਂਗੇ। ਪੈਰਿਸ Olympics 'ਚ ਇੰਡੀਆ ਦੇ ਦੋ ਖਿਡਾਰੀ ਸੀ। ਪੈਰਿਸ Olympics ਦੇ ਵਿੱਚ ਇੰਡੀਆ ਦਾ ਨਾਰਮਨ ਪਿਚਰਡ, ਜਿਸ ਨੇ ਦੋ Silver ਮੈਡਲ ਜਿੱਤੇ। ਹਾਲਾਂਕਿ ਇੰਡੀਆ ਉਦੋਂ ਰਸਮੀ ਤੌਰ ਤੇ ਇਹਨਾਂ ਖੇਡਾਂ ਵਿੱਚ ਹਿੱਸਾ ਨਹੀਂ ਲੈਂਦਾ ਸੀ, ਪਰ ਇੰਡੀਆ ਦਾ ਇਸ ਖਿਡਾਰੀ ਨੇ ਉਦੋਂ ਇੰਡੀਆ ਵੱਲੋਂ ਐਂਟਰੀ ਕੀਤੀ ਸੀ। ਉਹ ਬ੍ਰਿਟਿਸ਼ ਨਾਗਰਿਕ ਸੀਗਾ, ਇੰਡੀਅਨ ਮੂਲ ਦਾ, ਜਿਹਨੂੰ ਐਂਗਲੋ ਇੰਡੀਅਨ ਕਹਿੰਦੇ ਸੀ। ਤੇ ਨਾਰਮਨ ਪਿਚਰਡ ਨੇ ਉੱਥੇ ਹਿੱਸਾ ਲਿਆ ਤੇ Athletics 'ਚ ਦੋ Silver ਮੈਡਲ ਜਿੱਤੇ। ਫਿਰ 1904 'ਚ ਸੇਂਟ ਲੂਇਸ 'ਚ Olympics ਹੋਈਆਂ, 1908 ਦੇ ਵਿੱਚ ਲੰਡਨ 'ਚ Olympics ਹੋਈਆਂ ਤੇ 1912 'ਚ ਸਟਾਕਹੋਮ ਦੇ ਵਿੱਚ Olympics ਹੋਈਆਂ। ਤੇ 1916 ਦੇ ਵਿੱਚ ਜਦੋਂ ਬਰਲਿਨ 'ਚ Olympics ਹੋਣੀ ਸੀ, ਤਾਂ ਫਸਟ ਵਰਲਡ ਵਾਰ ਜੋ ਚੱਲ ਰਹੀ ਸੀ, ਵਰਲਡ ਵਾਰ ਕਰਕੇ ਉਹ Olympics ਪੋਸਟਪੋਨ ਹੋ ਗਈਆਂ, ਕੈਂਸਲ ਹੋ ਗਈਆਂ। ਫਿਰ 1920 ਦੇ ਵਿੱਚ ਜਾ ਕੇ ਐਂਟਵਰਪ 'ਚ Olympics ਹੁੰਦੀ ਹੈ ਤੇ ਇੰਡੀਅਨ ਟੀਮ ਨੇ ਵੀ, ਉਦੋਂ ਇੰਡੀਆ ਬ੍ਰਿਟਿਸ਼ ਟੀਮ ਸੀਗੀ, ਕਿਉਂਕਿ ਇੰਡੀਆ ਦੇ ਉੱਤੋਂ ਅੰਗਰੇਜ਼ਾਂ ਦਾ ਰਾਜ ਸੀ, ਤੇ ਬ੍ਰਿਟਿਸ਼ ਟੀਮ ਦੇ ਬੈਨਰ ਹੇਠ ਇੰਡੀਆ ਨੇ ਪਹਿਲੀ ਵਾਰ ਐਂਟਵਰਪ 'ਚ ਹਿੱਸਾ ਲਿਆ ਸੀ। ਤੇ 1924 ਦੇ ਵਿੱਚ ਇੰਡੀਆ ਨੇ ਪੈਰਿਸ ਵਿਖੇ ਹਿੱਸਾ ਲਿਆ। ਪੈਰਿਸ ਵਿਖੇ ਤੁਹਾਨੂੰ ਦੱਸਦਾ, ਆਪਣੇ ਲੁਧਿਆਣਾ ਜ਼ਿਲ੍ਹੇ ਦੇ ਬ੍ਰਿਗੇਡੀਅਰ ਦਲੀਪ ਸਿੰਘ ਸੀ, ਜੋ ਪੰਜਾਬ ਦੇ ਪਹਿਲੇ Athlete ਸੀ, ਜੋ ਪਹਿਲੇ ਪੰਜਾਬੀ Olympian ਬਣੇ। 1928 ਦੇ ਵਿੱਚ ਐਮਸਟਰਡਮ ਵਿਖੇ Olympics ਹੋਈ। ਐਮਸਟਰਡਮ ਦੇ ਵਿੱਚ ਇੰਡੀਆ ਦੀ ਹਾਕੀ ਟੀਮ ਨੇ ਪਹਿਲੀ ਵਾਰ Gold Medal ਜਿੱਤਿਆ। 1932 ਚ ਲਾਸ ਐਂਜਲਸ Olympics ਹੋਈ, ਇੰਡੀਆ ਦੀ ਹਾਕੀ ਟੀਮ ਨੇ ਦੂਸਰਾ ਮੈਡਲ ਜਿੱਤਿਆ।
ਇਸੇ ਹੀ Olympics 'ਚ ਇੰਡੀਆ ਨੇ 24-1 ਨਾਲ ਹਰਾਇਆ ਸੀ ਅਮਰੀਕਾ ਨੂੰ। ਧਿਆਨ ਚੰਦ ਤੇ ਧਿਆਨ ਚੰਦ ਦੇ ਭਰਾ ਰੂਪ ਸਿੰਘ ਨੇ 10 ਤੇ 8 ਗੋਲ ਕੀਤੇ ਸੀ, ਇੱਕ Record ਬਣਿਆ ਸੀ। 1936 ਦੀ ਬਰਲਿਨ ਦੀ Olympics, ਜੋ ਹਿਟਲਰ ਨੇ ਕਰਵਾਈਆਂ ਸੀ Olympics ਕਹਿੰਦੇ ਆ, ਜਦੋਂ ਧਿਆਨ ਚੰਦ ਦੀ ਅਗਵਾਈ 'ਚ ਇੰਡੀਆ ਨੇ ਹਾਕੀ 'ਚ ਤੀਜੀ ਵਾਰ ਮੈਡਲ ਜਿੱਤਿਆ ਤੇ ਜੈਸੀ ਓਵੈਂਸ ਨੇ ਉਸ Olympics 'ਚ 4 Gold Medal ਜਿੱਤੇ ਸੀ, ਜੋ Record ਸੀ Athlete ਦਾ, ਤੇ ਉਹ ਇੱਕ Olympic ਸੀ ਬਰਲਿਨ ਦੀ। ਦੋਸਤੋ, 40 ਤੇ 44 ਦੇ ਵਿੱਚ ਲੰਡਨ ਵਿਖੇ ਦੋਨੋਂ Olympics ਹੋਣੀਆਂ ਸੀ, ਪਰ ਦੋਨੋਂ ਸੈਕੰਡ ਵਰਲਡ ਵਾਰ ਕਰਕੇ ਹੋਈਆਂ ਨਹੀਂ। ਇਹ ਦੁਬਾਰਾ ਮੌਕਾ ਆਇਆ ਜਦੋਂ ਗੇਮਾਂ ਪੋਸਟਪੋਨ ਹੋਈਆਂ, ਕੈਂਸਲ ਹੋਈਆਂ। 1916 ਦੇ ਵਿੱਚ ਵੀ ਬਰਲਿਨ ਓਲੰਪਿਕ ਵਰਲਡ ਵਾਰ ਕਰਕੇ ਕੈਂਸਲ ਹੋਈ, 1940 ਤੇ 44 ਵਿੱਚ ਫਿਰ ਪੋਸਟਪੋਨ ਹੋਈ, ਇਹਨੂੰ ਕਹਿੰਦੇ ਆ। 1948 ਚ ਲੰਡਨ ਦੇ ਵਿੱਚ ਫਿਰ ਅਗਲੀ Olympic ਹੁੰਦੀ ਆ, 1936 ਤੋਂ ਬਾਅਦ, 12 ਸਾਲਾਂ ਬਾਅਦ। ਇੰਡੀਆ ਆਜ਼ਾਦ ਮੁਲਕ ਸੀਗਾ। ਇੰਡੀਆ ਨੇ ਪਹਿਲੀ ਵਾਰ ਆਜ਼ਾਦ ਮੁਲਕ ਤੌਰ ਤੇ ਹਿੱਸਾ ਲਿਆ ਤਿਰੰਗੇ ਝੰਡੇ ਹੇਠ, ਤੇ ਅਸੀਂ ਪਹਿਲੀ ਵਾਰ ਉਦੋਂ Olympic ਦੇ ਵਿੱਚ ਹਾਕੀ 'ਚ ਫਿਰ Gold Medal ਜਿੱਤਿਆ। 1952 ਦੀਆਂ ਹੈਲਸਿੰਕੀ ਦੇ ਵਿੱਚ Olympics ਹੋਈਆਂ ਤੇ ਹੈਲਸਿੰਕੀ Olympic 'ਚ ਇੰਡੀਆ ਨੇ ਹਾਕੀ 'ਚ ਵੀ Gold ਜਿੱਤਿਆ। ਸਾਡੇ ਪਹਿਲਵਾਨ ਕੇਡੀ ਯਾਦਵ ਨੇ ਵੀ ਉਸ Olympics ਦੇ ਵਿੱਚ Bronze ਮੈਡਲ ਜਿੱਤਿਆ। ਇਹ ਸਾਡਾ ਪਹਿਲਾ Olympic ਦਾ ਇੰਡੀਵਿਜੂਅਲ ਮੈਡਲ ਸੀ ਜੋ ਆਇਆ। ਪਹਿਲੀ ਵਾਰ ਅਸੀਂ ਇੱਕ ਤੋਂ ਵੱਧ ਮੈਡਲ ਜਿੱਤੇ। 1956 ਦੇ ਵਿੱਚ ਮੈਲਬੌਰਨ 'ਚ Olympics ਹੋਈ। ਉੱਥੇ Olympics 'ਚ ਇੰਡੀਆ ਨੇ ਹਾਕੀ 'ਚ ਛੇਵਾਂ Gold ਜਿੱਤਿਆ। ਬਲਬੀਰ ਸਿੰਘ ਸੀਨੀਅਰ ਦਾ ਉਹ ਤੀਜਾ Gold Medal ਸੀ। 1960 ਦੇ ਵਿੱਚ ਪਹਿਲੀ ਵਾਰ ਅਸੀਂ ਹਾਕੀ ਦੇ ਵਿੱਚ ਹਾਰੇ, ਜੋ ਰੋਮ 'ਚ Olympic ਹੋਈ। 1960 ਰੋਮ Olympic, ਇਹ Olympic ਸੀ ਜਦੋਂ ਮਿਲਖਾ ਸਿੰਘ ਚੌਥੇ ਨੰਬਰ ਤੇ ਆਉਂਦੇ ਨੇ। ਉਹ ਇਤਿਹਾਸਕ ਰੇਸ ਦੌੜੀ ਗਈ ਰੋਮ ਦੇ ਵਿੱਚ, ਜਦੋਂ ਪਹਿਲੀ ਵਾਰ Athletics ਦੇ ਵਿੱਚ ਇੱਕ ਸਕਿੰਟ ਦੇ 10ਵੇਂ ਹਿੱਸੇ ਨਾਲ ਸਾਥੋਂ ਮੈਡਲ ਮਿਸ ਹੋਇਆ।
Happy 42.
1964 ਦੇ ਵਿੱਚ ਟੋਕੀਓ ਵਿੱਚ Olympic ਹੁੰਦੀ ਆ। ਇਹ ਪਹਿਲਾ ਮੌਕਾ ਸੀ ਦੋਸਤੋ, ਜਦੋਂ ਏਸ਼ੀਆ ਦਾ ਕੋਈ ਸ਼ਹਿਰ Olympics ਕਰਵਾਉਂਦਾ ਹੈ। ਉਸ ਤੋਂ ਪਹਿਲਾਂ ਯੂਰਪ ਜਾਂ ਅਮਰੀਕਨ ਮੁਲਕਾਂ ਦੇ ਵਿੱਚ ਹੀ ਹੁੰਦੀਆਂ ਸੀ Olympics. ਪਹਿਲੀ ਵਾਰ ਟੋਕੀਓ Olympics ਹੋਈ। ਹਾਕੀ ਟੀਮ ਇੰਡੀਆ ਦੀ ਉਹ Olympic ਫਾਈਨਲ ਪਹਿਲੀ ਵਾਰ ਹਾਰੀ ਸੀ। ਗੁਰਬਚਨ ਸਿੰਘ ਰੰਧਾਵਾ ਉਸ Olympic 'ਚ ਪੰਜਵੇਂ ਨੰਬਰ ਤੇ 110 ਮੀਟਰ ਹਰਡਲ 'ਚ ਭੱਜੇ ਸੀਗੇ ਤੇ ਫਾਈਨਲ 'ਚ ਪੁੱਜੇ ਸੀਗੇ। ਪਹਿਲੇ ਉਹ ਏਸ਼ੀਆ ਦੇ Athlete ਬਣੇ ਜੋ 110 ਹਰਡਲ ਮੀਟਰ ਦੇ ਫਾਈਨਲ ਵਿੱਚ ਪੁੱਜੇ। ਦੋਸਤੋ, ਅਗਲੀ Olympic ਮੈਕਸੀਕੋ ਦੀ ਹੁੰਦੀ ਆ 1968 ਦੇ ਵਿੱਚ। ਮੈਕਸੀਕੋ ਦੇ ਵਿੱਚ ਬੌਬ ਬੀਮਨ ਦਾ Long jump ਦਾ ਉਹ Record 29 ਫੁੱਟ ਦਾ ਬੜਾ ਫੇਮਸ ਹੋਇਆ ਸੀ। ਉਸ ਬਾਰੇ ਬੜੀਆਂ ਚਰਚਾਵਾਂ ਵੀ ਹੋਈਆਂ ਸੀ ਵੀ ਹਾਈ ਐਲਟੀਟਿਊਡ ਤੇ ਸੀਗਾ, ਉੱਥੇ ਗ੍ਰੈਵਿਟੀ ਘੱਟ ਹੁੰਦੀ ਆ, ਪਰ ਖਿਡਾਰੀਆਂ ਲਈ ਸਾਰੇ ਇੱਕੋ ਜਿਹੇ ਮੁਕਾਬਲੇ ਹੁੰਦੇ ਆ। ਉਹ ਇਤਿਹਾਸਕ Olympic ਸੀ ਤੇ ਇੰਡੀਅਨ ਹਾਕੀ ਟੀਮ ਵੀ ਉਦੋਂ ਪਹਿਲੀ ਵਾਰ Bronze ਮੈਡਲ ਨਾਲ ਮੁੜੀ ਸੀ ਵਾਪਸ। ਇਸ ਤੋਂ ਪਹਿਲਾਂ Gold, Silver ਜਿੱਤਦੇ ਸੀ ਅਸੀਂ। 72 ਦੀਆਂ ਮਿਊਨਿਖ Olympics, ਉਹ Olympics ਜਦੋਂ ਪਹਿਲੀ ਵਾਰ ਖੇਡਾਂ ਦੀ ਦੁਨੀਆ 'ਚ ਕਾਲਾ ਦਿਨ ਆਇਆ 5 ਸਤੰਬਰ 1972 ਨੂੰ, ਜਦੋਂ ਇਜ਼ਰਾਈਲ ਦੇ ਖਿਡਾਰੀਆਂ ਨੂੰ ਗੇਮਜ਼ ਵਿਲੇਜ ਦੇ ਵਿੱਚ ਮੌਤ ਦੇ ਘਾਟ ਉਤਾਰਿਆ ਗਿਆ। ਓਲੰਪਿਕ ਇਤਿਹਾਸ ਦਾ ਬੜਾ ਕਾਲਾ ਦਿਨ ਸੀ। ਜੋ ਖਿਡਾਰੀ ਗਰਾਊਂਡ 'ਚ ਖੇਡਣ ਜਾਂਦੇ ਸੀ, ਉਹ ਗੇਮਜ਼ ਵਿਲੇਜ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਆਪਣੀ ਜਾਨ ਗਵਾਉਣੀ ਪਈ। ਉਸ Olympics 'ਚ ਇੰਡੀਆ ਦੀ ਹਾਕੀ ਟੀਮ ਦਾ Bronze ਮੈਡਲ ਆਇਆ ਸੀ। ਉਸ ਓਲੰਪਿਕ ਦਾ ਇੱਕ ਹੋਰ Record ਆ, ਮਾਰਕ ਸਪਿਟਸ ਜੋ ਸਵਿਮਰ ਸੀ, ਉਸਦੇ 7 Gold Medal ਆਏ ਸੀ। 7 Gold Medal ਹਿਸਟਰੀ 'ਚ ਪਹਿਲੀ ਵਾਰ ਕਿਸੇ ਪਲੇਅਰ ਨੇ ਜਿੱਤੇ। ਫਿਰ ਦੋਸਤੋ, ਅਗਲੀ 1976 ਦੀ ਮੌਂਟਰੀਅਲ ਓਲੰਪਿਕ ਹੁੰਦੀ ਆ, ਜਦੋਂ ਹਾਕੀ ਪਹਿਲੀ ਵਾਰ ਐਸਟ੍ਰੋਟਰਫ ਤੇ ਖੇਡੀ ਜਾਂਦੀ ਆ ਤੇ ਇੰਡੀਅਨ ਟੀਮ ਪਹਿਲੀ ਵਾਰ ਬਿਨਾਂ ਮੈਡਲ ਤੋਂ ਵਾਪਸ ਹੁੰਦੀ ਆ। ਤੇ ਮੌਂਟਰੀਅਲ ਓਲੰਪਿਕ ਦੇ ਵਿੱਚ ਸਭ ਤੋਂ ਫਾਸਟੈਸਟ ਗੋਲ ਦਾ Record ਅਜੀਤ ਸਿੰਘ ਨੇ, ਜੋ ਗਗਨਜੀਤ ਸਿੰਘ ਦੇ ਫਾਦਰ ਸੀ, ਉਹ ਬਣਾਇਆ ਸੀ 15 ਸਕਿੰਟ ਦੇ ਵਿੱਚ। ਤੇ ਇਹ ਓਲੰਪਿਕ ਸੀ। 1980 ਚ ਜਦੋਂ ਮਾਸਕੋ Olympics ਹੁੰਦੀਆਂ, ਤਾਂ ਇਹ Olympics ਦੇ ਵਿੱਚ ਅਮਰੀਕਨ ਪੱਖੀ ਜੋ ਮੁਲਕ ਸੀ, ਉਹਨਾਂ ਨੇ ਬਾਈਕਾਟ ਕੀਤਾ ਮਾਸਕੋ ਦੇ ਵਿੱਚ ਤੇ ਉਸ 'ਚ ਬਹੁਤ ਘੱਟ ਸ਼ਮੂਲੀਅਤ ਰਹੀ ਸੀ ਮਾਸਕੋ ਦੇ ਵਿੱਚ। ਰੂਸ ਦੇ ਵਿੱਚ ਜੋ ਖੇਡਾਂ ਹੋਈਆਂ, ਹਾਕੀ ਟੀਮ ਨੇ, ਇੰਡੀਆ ਨੇ ਬਹੁਤ ਟਾਈਮ ਬਾਅਦ Gold Medal ਜਿੱਤਿਆ। Gold, ਉਹ ਅੱਠਵਾਂ Gold ਸੀ। 284 ਦੇ ਵਿੱਚ ਫਿਰ ਲਾਸ ਐਂਜਲਸ ਪੁੱਜ ਜਾਂਦੀ ਹੈ ਓਲੰਪਿਕ। ਲਾਸ ਐਂਜਲਸ ਦੂਸਰੀ ਵਾਰ Olympics ਕਰਾਉਂਦਾ ਗਾ 1932 ਤੋਂ ਬਾਅਦ। ਜਿਵੇਂ 80 ਚ ਮਾਸਕੋ 'ਚ ਅਮਰੀਕੀ ਪੱਖੀ ਮੁਲਕਾਂ ਦਾ ਬਾਈਕਾਟ ਸੀ, 84 ਚ ਰੂਸ ਪੱਖੀ ਮੁਲਕਾਂ ਨੇ ਬਾਈਕਾਟ ਕੀਤਾ। ਇੰਡੀਆ ਦੀ ਉਡਨਪੁਰੀ ਪੀਟੀ ਊਸ਼ਾ, ਜੋ ਇਸ ਵੇਲੇ ਇੰਡੀਅਨ ਓਲੰਪਿਕ ਐਸੋਸੀਏਸ਼ਨ ਦੀ ਪ੍ਰੈਜ਼ੀਡੈਂਟ ਹੈ, ਉਹਨਾਂ ਨੇ ਪਹਿਲੀ ਵਾਰ 400 ਮੀਟਰ ਦੌੜ ਦੇ ਵਿੱਚ ਹਰਡਲ 'ਚ ਫੋਰਥ ਪੋਜੀਸ਼ਨ ਹਾਸਲ ਕੀਤੀ। ਮਿਲਖਾ ਸਿੰਘ ਵਾਂਗ ਉਹ ਵੀ ਸਕਿੰਟ ਦੇ 100ਵੇਂ ਹਿੱਸੇ ਨਾਲੋਂ ਮੈਡਲ ਤੋਂ ਖੁੰਝ ਗਏ ਸੀ। ਕਰਤਾਰ ਸਿੰਘ ਸਾਡੇ ਪਹਿਲਵਾਨ ਕੁਆਟਰ ਫਾਈਨਲ ਦੇ ਵਿੱਚ ਪੁੱਜੇ ਸੀਗੇ, ਫਿਫਥ ਆਏ ਸੀ ਰੈਸਲਿੰਗ 'ਚ। 1988 ਸਿਓਲ, ਫਿਰ Olympics ਆਉਂਦੀ ਆ ਏਸ਼ੀਆ ਦੇ ਵਿਹੜੇ ਦੇ ਵਿੱਚ, ਟੋਕੀਓ ਦੇ ਵਿੱਚ। ਸਿਓਲ Olympics ਦੇ ਵਿੱਚ ਇੰਡੀਆ ਦਾ ਕੋਈ ਮੈਡਲ ਨਹੀਂ ਆਇਆ ਸੀ, ਪਰ ਉਸ Olympics ਦੇ ਵਿੱਚ ਇੱਕ ਜ਼ਿਆਦਾ ਫਲੋਰੈਂਸ ਗ੍ਰਿਫਿਥ ਜੁਆਇਨਰ, ਜੋ 100 200 ਦੀ ਮੀਟਰ ਜੋ ਉਹਨਾਂ ਨੇ Record ਬਣਾਇਆ, ਉਹ ਸਟਿਲ ਅੱਜ ਵੀ ਵਰਲਡ Record ਤੇ ਓਲੰਪਿਕ Record ਫਲੋਰੈਂਸ ਦੇ ਨਾਂ ਤੇ ਨੇ। 1992 ਵਿੱਚ ਬਾਰਸਲੋਨਾ 'ਚ Olympics ਹੁੰਦੀ ਆ। ਬਾਰਸਲੋਨਾ Olympics 'ਚ ਇੱਕ ਵਾਰ ਫੇਰ ਇੰਡੀਅਨ ਟੀਮ ਬਿਨਾਂ ਮੈਡਲ ਤੋਂ ਵਾਪਸ ਆਉਂਦੀ ਆ। 1996 ਦੇ ਵਿੱਚ ਅਟਲਾਂਟਾ 'ਚ Olympics ਹੋਈਆਂ। ਅਟਲਾਂਟਾ Olympics 'ਚ ਇੰਡੀਆ ਨੇ ਬਹੁਤ ਸਮੇਂ ਬਾਅਦ, 1952 ਤੋਂ ਬਾਅਦ ਇੰਡੀਵਿਜੂਅਲ ਮੈਡਲ ਜਿੱਤਿਆ, ਜਦੋਂ ਲਿਐਂਡਰ ਪੇਸ ਨੇ Tennis ਦੇ ਸਿੰਗਲਸ ਦੇ ਵਿੱਚ Bronze ਮੈਡਲ ਜਿੱਤਿਆ ਸੀਗਾ। 2000 ਸਿਡਨੀ Olympics, ਮਾਰੀਅਨ ਜੋਨਸ ਦੀ Olympics. ਜਿਸ ਤਰ੍ਹਾਂ 96 ਚ ਅਟਲਾਂਟਾ 'ਚ ਮਾਈਕਲ ਜੌਨਸਨ ਨੇ 200 ਤੇ 400 ਮੀਟਰ 'ਚ Record ਦੇ ਨਾਲ Gold ਜਿੱਤਿਆ, ਉੱਥੇ ਮਾਰੀਅਨ ਜੋਨਸ ਨੇ ਮੈਡਲ ਜਿੱਤੇ। ਇੰਡੀਆ ਲਈ ਇਤਿਹਾਸਕ ਓਲੰਪਿਕ, ਕੁੜੀਆਂ ਲਈ ਇਤਿਹਾਸਕ ਓਲੰਪਿਕ। ਕਰਨਮ ਮਲੇਸ਼ਵਰੀ ਨੇ ਵੇਟ ਲਿਫਟਿੰਗ 'ਚ Bronze ਮੈਡਲ ਜਿੱਤਿਆ, ਪਹਿਲੀ ਇੰਡੀਅਨ ਓਲੰਪਿਕ ਮੈਡਲਿਸਟ ਬਣੀ। 2004 ਏਥਨਸ, ਦੁਬਾਰਾ ਫੇਰ ਏਥਨਸ ਦੇ ਵਿੱਚ, ਜੋ ਓਲੰਪਿਕ ਦਾ ਜਨਮਦਾਤਾ ਸ਼ਹਿਰ, Olympics ਹੋਈ। ਪਹਿਲੀ ਵਾਰ ਇੰਡੀਆ ਨੇ ਇੰਡੀਵਿਜੂਅਲ Silver ਮੈਡਲ ਜਿੱਤਿਆ ਰਾਜੇਵਰਧਨ ਰਠੌਰ ਨੇ, ਜੋ Olympics ਦੇ ਵਿੱਚ ਟਰੈਪ Shooting 'ਚ ਮੈਡਲ ਆਇਆ। 2008 ਬੀਜਿੰਗ ਓਲੰਪਿਕ। ਦੋਸਤੋ, ਮੈਨੂੰ ਉਦੋਂ ਪੰਜਾਬੀ ਟ੍ਰਿਬਿਊਨ ਵੱਲੋਂ ਮੌਕਾ ਮਿਲਿਆ ਸੀ, ਮੈਂ ਓਲੰਪਿਕ ਕਵਰ ਕੀਤੀਆਂ ਤੇ ਇੰਡੀਆ ਦੀ ਪਹਿਲੀ ਓਲੰਪਿਕ ਜਦੋਂ ਇੰਡੀਵਿਜੂਅਲ Gold Medal ਆਇਆ ਅਭਿਨਵ ਬਿੰਦਰਾ Shooting ਦੇ ਵਿੱਚ ਪਹਿਲੀ ਵਾਰ ਦੋ ਤੋਂ ਵੱਧ ਇੰਡੀਆ ਨੇ ਮੈਡਲ ਜਿੱਤੇ। ਸੁਸ਼ੀਲ ਕੁਮਾਰ ਨੇ ਰੈਸਲਿੰਗ 'ਚ Bronze, ਵਿਜਿੰਦਰ ਨੇ ਬਾਕਸਿੰਗ 'ਚ Bronze. ਤੇ ਉਸ Olympics 'ਚ ਪਹਿਲੀ ਵਾਰ ਇੰਡੀਆ ਹਾਕੀ ਟੀਮ Qualify ਨਹੀਂ ਹੋ ਸਕੀ ਸੀ। ਸਾਇਨਾ ਨੇਹਵਾਲ ਉਦੋਂ ਕੁਆਟਰ ਫਾਈਨਲ 'ਚ ਪੁੱਜੀ ਸੀ। ਅਖਿਲ ਤੇ ਜਤਿੰਦਰ ਬਾਕਸਰ ਕੁਆਟਰ ਫਾਈਨਲ ਦੇ ਵਿੱਚ ਹਾਰੇ ਸੀ। ਉਸ Olympics ਦੇ ਵਿੱਚ ਉਸੈਨ ਬੋਲਟ ਦਾ ਜਲਵਾ ਕੌਣ ਭੁੱਲ ਸਕਦਾ ਹੈ? ਬਰਡਸ ਨੈਸਟ 100 200 'ਚ ਨਵੇਂ Olympics Record, ਨਵੇਂ ਵਰਲਡ Record. ਉਸ ਯਲੇਨਾ ਇਸਨਬਾਇਵਾ ਨੇ ਵਰਲਡ Record ਪੋਲ ਵਾਲਟ 'ਚ ਬਣਾਇਆ। ਲਗਾਤਾਰ ਦੂਜੀ ਵਾਰ Olympics 'ਚ ਮੈਡਲ ਜਿੱਤਿਆ। 2012 ਲੰਡਨ Olympics, ਲੰਡਨ ਪਹਿਲਾ ਸ਼ਹਿਰ ਬਣਿਆ ਜਿਸ ਨੇ ਤੀਜੀ Olympics ਕਰਾਈ ਹੋਵੇ 1908 ਤੇ 48 ਤੋਂ ਬਾਅਦ। ਪਹਿਲੀ ਵਾਰ ਇੰਡੀਆ ਨੇ 6 ਮੈਡਲ ਜਿੱਤੇ। ਵਿਜੇ ਕੁਮਾਰ ਨੇ Silver ਜਿੱਤਿਆ Shooting 'ਚ, ਗਗਨ ਨਰੰਗ ਨੇ Shooting 'ਚ Bronze ਜਿੱਤਿਆ, ਸਾਇਨਾ ਨੇਹਵਾਲ ਨੇ Bronze ਜਿੱਤਿਆ। ਸੁਸ਼ੀਲ ਕੁਮਾਰ ਇੱਕੋ ਇੱਕ ਖਿਡਾਰੀ ਬਣਿਆ ਜਿਸ ਨੇ ਦੋ ਮੈਡਲ ਜਿੱਤੇ ਹੁਣ, ਬੀਜਿੰਗ 'ਚ Bronze, ਲੰਡਨ 'ਚ Silver. ਯੋਗੇਸ਼ਵਰ ਨੇ Bronze ਜਿੱਤਿਆ ਤੇ ਮੈਰੀ ਕੌਮ ਨੇ ਬਾਕਸਿੰਗ 'ਚ Bronze ਜਿੱਤਿਆ। ਦੋ Silver ਤੇ ਚਾਰ Bronze ਦੇ ਨਾਲ ਇੰਡੀਆ ਪਹਿਲੀ ਵਾਰ 6 ਮੈਡਲ। ਉਸੈਨ ਬੋਲਟ ਨੇ ਫਿਰ 100 ਮੀਟਰ, 200 ਮੀਟਰ ਤੇ Relay ਦੇ ਵਿੱਚ Gold ਜਿੱਤਿਆ। ਹੁਣ 2016 ਚ ਆਵਾਂਗੇ, ਜਦੋਂ ਰੀਓ ਦੇ ਵਿੱਚ Olympics ਹੋਈ ਤੇ ਪਹਿਲੀ ਵਾਰ ਇੰਡੀਆ ਦੇ ਵੱਲੋਂ ਵਿਮਨ ਪਲੇਅਰ ਨੇ Silver ਮੈਡਲ ਜਿੱਤਿਆ। ਉੱਥੇ ਪੀਵੀ ਸਿੰਧੂ ਨੇ ਬੈਡਮਿੰਟਨ 'ਚ Silver ਜਿੱਤਿਆ, ਸਾਕਸ਼ੀ ਮਲਿਕ ਨੇ ਰੈਸਲਿੰਗ 'ਚ Bronze ਮੈਡਲ ਜਿੱਤਿਆ ਤੇ ਪੀਵੀ ਸਿੰਧੂ ਪਹਿਲੀ ਖਿਡਾਰਨ ਬਣੀ Silver ਜਿੱਤਣ ਵਾਲੀ। ਪਹਿਲੇ Olympics ਜਦੋਂ ਸਿਰਫ ਕੁੜੀਆਂ ਦੇ ਦੋ ਮੈਡਲ ਆਏ। ਫਿਰ ਦੋਸਤੋ, ਲਾਸਟ Olympics 2021 ਟੋਕੀਓ 'ਚ, ਜੋ 2020 'ਚ ਹੋਣੀਆਂ ਸੀ, ਕੋਈ Olympics 4 ਸਾਲ ਬਾਅਦ ਹੁੰਦੀ ਆ, ਪਰ ਉਹ ਲੀਪ ਦਾ ਈਅਰ ਉਸ ਵੇਲੇ ਉਦੋਂ ਨਾਗਾ ਪਿਆ ਜਦੋਂ ਕੋਵਿਡ ਆਇਆ। ਕੋਵਿਡ ਕਰਕੇ ਇੱਕ ਸਾਲ Olympics ਪੋਸਟਪੋਨ ਹੋਈ। 2021 ਦੀ ਸਭ ਤੋਂ ਇੰਡੀਆ ਦੀ ਬੈਸਟ Olympics ਆ। ਇੱਕ Gold Medal ਨੀਰਜ ਚੋਪੜਾ ਨੇ ਜਿੱਤਿਆ। ਨੀਰਜ ਚੋਪੜਾ ਨੇ Athletics 'ਚ Javelin throw 'ਚ ਮੈਡਲ ਜਿੱਤਿਆ, ਇੰਡੀਆ ਦਾ ਪਹਿਲਾ individual athletic gold medal. Mirabai Chanu weight lifting silver medal, Ravi Kumar wrestling silver medal, ਚਾਰ Bronze ਮੈਡਲ। ਲਵਲੀਨਾ ਬੋਰਗੋਹਾਈਨ ਨੇ ਰੈਸਲਿੰਗ ਦੇ ਵਿੱਚ Bronze, ਪੀਵੀ ਸਿੰਧੂ, ਲਵਲੀਨਾ ਬੋਰਗੋਹਾਈਨ ਨੇ ਬਾਕਸਿੰਗ 'ਚ Bronze ਮੈਡਲ ਜਿੱਤਿਆ। ਪੀਵੀ ਸਿੰਧੂ ਜਿਸ ਨੇ ਸਭ ਤੋਂ ਵਧੀਆ ਪਰਫਾਰਮੈਂਸ ਕਰਦੇ ਆ, ਪਹਿਲੀ ਵਿਮਨ ਖਿਡਾਰਨ ਬਣੀ ਜਿਸ ਨੇ ਦੋ ਮੈਡਲ ਜਿੱਤੇ ਹੋਣ। ਪਹਿਲਾ ਉਸ ਦਾ Silver ਮੈਡਲ ਆਇਆ ਸੀ 16 ਦੇ ਵਿੱਚ, 2021 ਦੇ ਵਿੱਚ ਪੀਵੀ ਸਿੰਧੂ ਨੇ Bronze ਮੈਡਲ ਜਿੱਤਿਆ। ਹਾਕੀ ਦੇ ਵਿੱਚ ਕੌਣ ਭੁੱਲ ਸਕਦਾ ਹੈ Bronze ਮੈਡਲ? 41 ਸਾਲ ਬਾਅਦ ਇੰਡੀਅਨ ਹਾਕੀ ਟੀਮ ਨੇ ਉਹ ਮੈਡਲ ਜਿੱਤਿਆ ਤੇ ਇਸ ਤੋਂ ਇਲਾਵਾ ਬਜਰੰਗ ਪੁਨੀਆ ਨੇ ਰੈਸਲਿੰਗ 'ਚ Bronze ਮੈਡਲ ਜਿੱਤਿਆ। ਉਸ Olympics ਦੇ ਵਿੱਚ ਨੀਰਜ ਚੋਪੜਾ ਬਹੁਤ ਵੱਡੀ ਪ੍ਰਾਪਤੀ ਸੀ, ਪਹਿਲਾ Olympics ਚੈਂਪੀਅਨ ਮਿਲਿਆ ਇੰਡੀਆ ਨੂੰ। ਤੇ ਹੁਣ ਦੋਸਤੋ, ਪੈਰਿਸ Olympics ਦੇ ਵਿੱਚ ਦੇਖਦੇ ਹਾਂ, 206 ਮੁਲਕਾਂ ਦੇ 10,700 ਖਿਡਾਰੀ, 32 ਖੇਡਾਂ, 329 ਮੁਕਾਬਲੇ ਹੋਣਗੇ 26 ਜੁਲਾਈ ਤੋਂ। ਕਿਹੋ ਜਿਹੀ Olympics ਹੋਏਗੀ ਤੇ ਪੈਰਿਸ ਤੀਜਾ ਉਸ ਤਰ੍ਹਾਂ ਦੀ Olympics ਕਰਾਉਣ ਵਾਲਾ ਦੂਜਾ ਸ਼ਹਿਰ ਬਣੇਗਾ ਲੰਡਨ ਤੋਂ ਬਾਅਦ। ਤੇ ਦੋਸਤੋ, ਪੈਰਿਸ ਦੇ ਨਵੇਂ ਅੰਕੜਿਆਂ ਨਾਲ ਨਵੇਂ ਐਪੀਸੋਡ 'ਚ ਮਿਲਾਂਗੇ। ਮੈਂ ਨਵਦੀਪ ਸਿੰਘ ਗਿੱਲ, ਸਪੋਰਟਸ ਵਰਲਡ ਪੰਜਾਬੀ ਤੇ ਤੁਹਾਡਾ ਬਹੁਤ ਬਹੁਤ, ਤੇ ਤੁਸੀਂ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਲਾਈਕ ਕਰੋ।